ਕਿੰਮੀ ਤੇ ਪਵਨ ਦੇ ਰਿਸ਼ਤੇ ਦਾ ਇੱਕ ਹੋਰ ਸੱਚ ਨਿਕਲ ਕੇ ਸਾਹਮਣੇ ਆਇਆ। ਇੱਕ ਵੀਡੀਓ ਲੱਗੀ ਹੈ ਮੇਰੇ ਹੱਥ, ਤੁਹਾਡੇ ਨਾਲ ਮੈਂ ਉਹ ਸਾਂਝੀ ਕਰੂੰਗੀ ਇਸ ਵੀਡੀਓ ਦੇ ਵਿੱਚ। ਛੋਟੀ ਜਿਹੀ ਕਲਿੱਪ ਹੈ, ਇੱਕ ਦੋ ਕਲਿੱਪਸ ਮੈਂ ਕਿਤੋਂ ਲਈਆਂ ਨੇ ਜੋ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ। ਦੂਜੇ ਪਾਸੇ ਜਿਹੜੀ ਮਹਿਕਪ੍ਰੀਤ ਆ, ਮਹਿਕਪ੍ਰੀਤ ਤੁਸੀਂ ਸਾਰੇ ਜਾਣਦੇ ਹੋਵੋਗੇ, ਉਹਦੀਆਂ ਕੁਝ ਫੋਟੋਜ਼ ਲੀਕ ਹੋਈਆਂ ਨੇ, ਮੈਂ ਉਹ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਚੰਗੀ ਲੱਗੂਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਕਰਦੇ ਹਾਂ ਜੀ ਆਪਾਂ ਵੀਡੀਓ ਨੂੰ ਸਟਾਰਟ।
ਤੇਰੇ ਵਾਲ ਡਾਂਸ ਕਰਦੇ ਆ। ਹਾਏ ਲਟੋ।
ਆਹ ਆਈ ਯਾਰ, ਆ ਵੀ ਕੰਮ ਕਰੀਦਾ ਸੀ, ਸਬਜ਼ੀਆਂ ਨਾਲ ਵਿਹਲੇ ਰਹਿੰਦੇ ਆ।
ਨੀਟੂ ਸ਼ਟਰਾਂ ਵਾਲਾ।
ਯਾ।
ਕਿੰਮੀ ਤੇ ਪਵਨੇ ਦੀ ਜ਼ਿੰਦਗੀ ਦੇ ਵਿੱਚ ਜੋ ਕੁਝ ਹੋਇਆ, ਉਸ ਤੋਂ ਬਾਅਦ ਉਹਨਾਂ ਬਾਰੇ ਮੈਂ ਕੁਝ ਹੋਰ ਜਾਣਕਾਰੀ ਹਾਸਲ ਕਰਨ ਦੀ ਕੋਸ਼ਿਸ਼ ਕੀਤੀ ਸੀ, ਜੋ ਤੁਹਾਡੇ ਨਾਲ ਅੱਜ ਮੈਂ ਸਾਂਝੀ ਕਰੂੰਗੀ। ਉਹਨਾਂ ਦੀਆਂ ਕੁਝ ਜ਼ਰੂਰੀ ਗੱਲਾਂ ਤੇ ਉਹਨਾਂ ਦੇ ਰਿਸ਼ਤੇ ਦੇ ਬਾਰੇ ਕੁਝ ਜ਼ਰੂਰੀ ਸੱਚ ਜੋ ਤੁਹਾਡੇ ਸਾਹਮਣੇ ਰੱਖੂੰਗੀ ਮੈਂ ਇਸ ਵੀਡੀਓ ਦੇ ਵਿੱਚ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਪੂਰੀ ਜਾਣਕਾਰੀ ਦੇ ਲਈ, ਕਿਉਂਕਿ ਵੀਡੀਓ ਪੂਰੀ ਦੇਖੋਗੇ ਫੇਰ ਹੀ ਤੁਹਾਨੂੰ ਪੂਰੀ ਗੱਲਬਾਤ ਸਮਝ ਆਉਣੀ ਆ। ਤਾਂ ਮੈਂ ਇੱਕ ਵਾਰ ਸ਼ਾਰਟ 'ਚ ਦੱਸਦਾ, ਜੇ ਕੋਈ ਮੇਰੀ ਵੀਡੀਓ ਪਹਿਲੀ ਵਾਰ ਦੇਖ ਰਿਹਾ, ਕਿ ਕਿੰਮੀ ਤੇ ਪਵਨਾ ਪਿਛਲੇ ਚਾਰ ਪੰਜ ਸਾਲ ਤੋਂ ਵਲੌਗਿੰਗ ਕਰ ਰਹੇ ਸੀ। ਬਹੁਤ ਵਧੀਆ ਕੰਮ ਚੱਲ ਰਿਹਾ ਸੀ। ਤਿੰਨ ਲੱਖ ਪਲੱਸ ਉਹਨਾਂ ਦੇ ਜਿਹੜੇ ਸੀਗੇ ਸਬਸਕ੍ਰਾਈਬਰ ਸੀ, ਠੀਕ ਹੈ ਜੀ। YouTube ਦੇ ਉੱਪਰ ਵਧੀਆ ਅਰਨਿੰਗ ਹੁੰਦੀ ਸੀ, ਵਲੌਗ ਜਿਹੜੇ ਸੀਗੇ ਬਹੁਤ ਵਧੀਆ ਚੱਲਦੇ ਸੀ। ਉਹਨਾਂ ਦੀ ਮੈਰਿਜ ਵਗੈਰਾ ਜਿਹੜੀ ਸੀ, ਉਹ ਸਭ ਕੁਝ ਜਿਹੜਾ ਸੀਗਾ ਉਹਦੇ ਉੱਪਰ ਉਹ ਡੇਲੀ ਵਲੌਗਿੰਗ ਕਰਦੇ ਸੀ ਸਭ ਕੁਝ। ਤੇ ਜਿਹੜੀ ਸੁਨੇਹਾ ਕਟਿਆਲ, ਉਹਦੀ ਮੈਰਿਜ ਤੇ ਹੋ ਗਏ ਸੀ, ਉਹਦੇ ਵਲੌਗਸ ਵੀ ਉਹਨਾਂ ਨੇ ਅਪਲੋਡ ਕੀਤੇ ਸੀ। ਹਾਲਾਂਕਿ ਹੁਣ ਉਹਨਾਂ ਦੇ ਚੈਨਲ ਦੇ ਉੱਪਰ ਕੋਈ ਵੀ ਵਲੌਗ ਨਹੀਂ, ਉਹਨਾਂ ਨੇ ਟੋਟਲੀ ਸਾਰੀਆਂ ਦੀਆਂ ਸਾਰੀਆਂ ਵੀਡੀਓਜ਼ ਡਿਲੀਟ ਕਰ ਦਿੱਤੀਆਂ ਨੇ। ਤੇ ਉਹਨਾਂ ਨੇ ਇੱਕ ਨਵਾਂ ਚੈਨਲ ਜਿਹੜਾ ਸੀਗਾ ਕਿੰਮੀ ਪਵਨ ਦੇ ਨਾਂ ਤੇ ਇੱਕ ਹੋਰ ਚੈਨਲ ਬਣਾਇਆ ਸੀ। ਉਸ ਚੈਨਲ ਦੇ ਉੱਪਰ ਕੁਝ ਵੀਡੀਓਜ਼ ਹੈਗੀਆਂ ਨੇ, ਠੀਕ ਹੈ, ਜੋ ਮੈਂ ਤੁਹਾਡੇ ਨਾਲ ਸਾਂਝੀਆਂ ਕਰੂੰਗੀ। ਹੁਣ ਹੋਇਆ ਕੀ ਸੀ, ਕਿੰਮੀ ਪਵਨ ਦਾ ਚਾਰ ਪੰਜ ਸਾਲ ਤੋਂ ਵਧੀਆ ਵਲੌਗਿੰਗ ਕਰ ਰਹੇ ਸੀ, ਚੰਗੀ ਅਰਨਿੰਗ ਹੋ ਰਹੀ ਸੀ, ਸਾਰਾ ਕੁਝ ਵਧੀਆ ਚੱਲ ਰਿਹਾ ਸੀ। ਸੋਸ਼ਲ ਮੀਡੀਆ ਤੇ ਬਹੁਤ ਲੋਕ ਇਸ ਕਪਲਸ ਨੂੰ ਦੇਖਣਾ ਪਸੰਦ ਕਰਦੇ ਸੀ। ਕਦੇ ਵੀ ਕਿੰਮੀ ਤੇ ਪਵਨੇ ਨੂੰ ਰੋਸਟ ਵੀ ਨਹੀਂ ਕੀਤਾ ਗਿਆ ਸੀ, ਕਿਉਂਕਿ ਸਭ ਕੁਝ ਵਧੀਆ ਸੀ। ਪਰ ਕੌਣ ਸੋਚਦਾ ਹਨਾ ਵੀ ਸਾਡੇ ਨਾਲ ਆਉਣ ਵਾਲੇ ਕੱਲ ਨੂੰ ਕੀ ਹੋਣਾ। ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਆਪਾਂ ਅੱਜ ਗਲਤੀ ਕਰਤੀ, ਆਪਾਂ ਨੂੰ ਕੋਈ ਨਹੀਂ ਦੇਖਦਾ, ਤੇ ਆਪਾਂ ਨੂੰ ਕੀ ਪਤਾ ਹੁੰਦਾ ਹਨਾ ਵੀ ਸਾਲ ਬਾਅਦ ਆਪਣੀਆਂ ਕੀਤੀਆਂ ਗਲਤੀਆਂ ਆਪਣੀ ਜ਼ਿੰਦਗੀ ਬਰਬਾਦ ਕਰ ਸਕਦੀਆਂ ਨੇ। ਇਹ ਸੱਚ ਹੈ ਜੋ ਕਿ ਆਪਣੇ ਸਭ ਦੇ ਸਾਹਮਣੇ ਆਇਆ। ਕਿੰਮੀ ਨੇ ਆਪਣੇ ਘਰ ਵਾਲੇ ਨੂੰ, ਪਵਨੇ ਨੂੰ ਧੋਖਾ ਦਿੱਤਾ। ਹਾਂਜੀ, ਕਿੰਮੀ ਨੂੰ ਕਿਰਨਾ ਕਹਿ ਕੇ ਬੁਲਾਉਂਦਾ ਹੁੰਦਾ ਸੀ ਤੇ ਕਿੰਮੀ ਆਪਣੇ ਹਸਬੈਂਡ ਨੂੰ ਪਵਨਾ ਕਹਿ ਕੇ ਬੁਲਾਉਂਦੀ ਸੀ। ਬਹੁਤ ਜ਼ਿਆਦਾ ਪਿਆਰ ਸੀ ਇੱਕ ਦੂਜੇ ਦੇ ਵਿੱਚ। ਪਵਨੇ ਵੱਲੋਂ ਰਿਸ਼ਤਾ ਬਹੁਤ ਲੋਇਲਟੀ ਦੇ ਨਾਲ ਨਿਭਾਇਆ ਜਾ ਰਿਹਾ ਸੀ, ਪਰ ਜਿਹੜੀ ਕਿੰਮੀ ਸੀ ਉਹ ਪਹਿਲੇ ਦਿਨ ਤੋਂ ਹੀ ਮੈਨੂੰ ਦਿਮਾਗ ਤੋਂ ਪੈਦਲ ਲੱਗਦੀ ਸੀ।
ਪੈਦਲ ਕਿਵੇਂ? ਕਿਉਂਕਿ ਮੈਂ ਨਾ ਬਹੁਤ ਸਾਰੀਆਂ ਵੀਡੀਓਜ਼ ਦੇਖੀਆਂ, ਉਸ ਤੋਂ ਬਾਅਦ ਤੁਹਾਨੂੰ ਮੈਂ ਇਹ ਚੀਜ਼ ਕਹਿ ਰਹੀ ਹਾਂ। ਬੱਚਿਆਂ ਵਰਗੀਆਂ ਹਰਕਤਾਂ, ਚੋਚਲੇ, ਸ਼ੋਸ਼ੇਬਾਜ਼ੀਆਂ, ਇਹਨਾਂ ਚੀਜ਼ਾਂ 'ਚੋਂ ਪਹਿਲਾਂ ਤੋਂ ਹੀ ਮਾਹਿਰ ਸੀ। ਉਹਦਾ ਦਿਮਾਗ ਜਿਹੜਾ ਸੀ, ਜਿਸ ਟਾਈਮ ਉਹਦੀ ਮੈਰਿਜ ਹੋਈ ਆ, ਉਹ ਬਿਲਕੁਲ ਵੀ ਮੈਨੂੰ ਤਾਂ ਲੱਗਦੀ ਨਹੀਂ ਸੀ ਵੀ ਕਿਸੇ ਪਾਸੇ ਮੈਚੁਰ ਸੀ। ਹਜੇ ਪਵਨਾ ਤਾਂ ਚਲੋ ਸਹੀ ਹੈ, ਹਨਾ। ਹੁਣ ਤੁਸੀਂ ਦੇਖੋ ਵੀ ਸੁਨੇਹਾ ਦੇ ਉੱਪਰ ਉਹਨੇ ਇਲਜ਼ਾਮ ਲਾਏ ਸੀ ਵੀ ਸੁਨੇਹਾ ਨੇ ਮੇਰੀਆਂ ਵੀਡੀਓਜ਼ ਲਈਆਂ, ਸਾਰਾ ਕੁਝ ਕੀਤਾ। ਹਾਂ, ਸੁਨੇਹਾ ਨੇ ਵੀ ਗਲਤੀ ਕੀਤੀ, ਸੁਨੇਹਾ ਨੇ ਉਹਦੀਆਂ ਵੀਡੀਓਜ਼ ਬਣਾਈਆਂ। ਤਾਂ ਸੁਨੇਹਾ ਜਿਹੜੀ ਸੀਗੀ, ਕਿੰਮੀ ਨੇ ਤਾਂ ਗਲਤ ਕੀਤਾ ਹੀ ਕੀਤਾ, ਸੁਨੇਹਾ ਨੇ ਉਹਦੀਆਂ ਵੀਡੀਓਜ਼ ਬਣਾ ਕੇ ਰੱਖੀਆਂ ਉਸ ਟਾਈਮ ਤਾਂ ਕਿ ਉਹ ਉਹਨੂੰ ਟਾਈਮ ਆਉਣ ਦੇ ਉੱਪਰ ਐਕਸਪੋਜ਼ ਕਰ ਸਕੇ। ਹੁਣ ਮੈਂ ਤੁਹਾਨੂੰ ਇੱਕ ਕਲਿੱਪ ਐਡ ਕਰਦੀ ਹਾਂ, ਦੇਖਿਓ ਜ਼ਰਾ,
ਓ ਸ਼ਾਬਾਸ਼ ਏ, ਕੀ ਹੋਣ ਡਿਆ ਸੀ?
ਧਿਆਨ ਨਾਲ ਦੇਖਿਓ ਵੀਡੀਓ ਨੂੰ,
ਅੱਛਾ, ਸਫਾਈ ਮੈਂ ਦੇਖਦਾ ਬੈੱਡ ਖੋਲ ਕੇ ਹੁਣ।
ਆ ਪਵਨੇ ਯਾਰ, ਤੈਨੂੰ ਤੇਰਾ ਪੈਕੇਟ ਦੇਤਾ ਸੀ ਇੱਕ, ਪਵਨੇ ਨਾ ਕਰੀ।
ਨਹੀਂ, ਦੇਖ ਤਾਂ ਲੈਣ ਤੇ ਚੱਲ, ਤਾਂ ਦੇਖਣ ਦੇਣਾ ਕਿ ਨਹੀਂ? ਵਾਹ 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 ਵਾਹ, ਕਿਆ ਕਿਆ ਬਾਤ ਹੈ।
ਦੇਖ ਲਓ ਵੀ ਜੇ ਆਪਾਂ ਦੇਖੀਏ ਤਾਂ ਮਤਲਬ
ਅੱਛਾ, ਥੱਲੇ ਵੀ ਕਿਤੇ।
ਪਵਨੇ।
ਕਿੰਨਾ ਹਨਾ ਪਵਨਾ ਜਿਹੜਾ ਸੀਗਾ ਕਿੰਨਾ ਵਧੀਆ ਸੀ, ਸਾਰਾ ਕੁਝ ਇਹਨਾਂ ਦਾ ਵਧੀਆ, ਹੱਸਦੇ ਖੇਡਦੇ ਸੀ ਹਨਾ, ਵਧੀਆ ਲਾਈਫ ਚੱਲੀ ਜਾਂਦੀ ਸੀ, ਇੱਕ ਦੂਜੇ ਨਾਲ ਖੁਸ਼ ਸੀ, ਖੁਸ਼ ਹੀ ਲੱਗ ਰਹੇ ਨੇ।
ਹਾਂਜੀ, ਇਹ ਕੀ ਕਰਨੇ ਤੈਂ ਹੈ ਤੈਂ ਨਾਲ ਲੈ ਕੇ
ਪਤਾ ਨਹੀਂ ਕਿੰਮੀ ਦੇ ਦਿਮਾਗ 'ਚ ਇਹੋ ਜਿਹਾ ਕੀ ਆ ਗਿਆ ਵੀ ਜਿਹੜਾ ਕਿੰਮੀ ਮਤਲਬ ਇਹੋ ਜਿਹਾ ਕੁਝ ਕਰਨ ਲੱਗ ਗਈ ਜਾਂ ਕਿੰਮੀ ਨੂੰ ਹੋਰ ਕਿਸੇ ਦੀ ਲੋੜ ਪੈ ਗਈ। ਇਸ ਮੈਟਰ ਤੇ ਵੀ ਆਪਾਂ ਗੱਲ ਕਰਾਂਗੇ। ਮੈਂ ਇੱਕ ਕਲਿੱਪ ਹੋਰ ਸ਼ੇਅਰ ਕਰਦੀ ਹਾਂ, ਦੇਖਿਓ।
ਅੰਤਰ ਕਰ ਦੇਣਾ ਤੈਨੂੰ ਮੈਂ ਦੱਸੀ ਜਾਂਦਾ। ਪਤਾ ਮੇਰੇ ਲੱਖ ਰੁਪਈਆ ਦਾ ਜਦ ਨੇ ਲੇਜ਼ਾਂ ਤੇ ਲਵਾਤਾ ਜਦੋਂ ਤੇ ਵਿਆਹ ਕਰਾਇਆ ਆ। ਕਦੋਂ ਤੈਂ ਪੈਸੇ ਮੋੜਨੇ ਮੇਰੇ? ਆ ਰੋਜ਼ ਦੇ ਚਾਰ ਪੈਕਟ ਖਾ ਜਾਂਦੀ ਤੂੰ ਖੜੀ ਖੜੀ।
ਹੂੰ
ਸ਼ਰਮ ਕਰ ਸ਼ਰਮ, ਆਪਣੇ ਘਰ ਵਾਲੇ ਦਾ ਪੈਸਾ ਅੜਾਈ ਜਾਂਦੀ ਸਾਰਾ ਹੀ। ਹੋਰ ਦੇਖਦੀ ਦੇਖ ਹੁਣ ਕਿੱਦਾਂ ਖਰਗੋਸ਼ ਜਿਹਾ।
ਦੇਖ ਲਓ ਕਿੰਨੇ ਖੁਸ਼ ਸੀ ਇੱਕ ਦੂਜੇ ਦੇ ਨਾਲ, ਹੱਸਦੇ ਖੇਡਦੇ, ਵਧੀਆ ਸਭ ਕੁਝ ਚੱਲੀ ਜਾਂਦਾ ਸੀ।
ਚੱਲ ਖਾ ਲਿਆ ਕਰ, ਕੋਈ ਨਹੀਂ, ਪਰ ਥੱਪੜ ਬਹੁਤ ਪੈਣੇ ਜੇ ਜ਼ਿਆਦਾ ਖਾਦੇ। ਇੱਕ ਪੈਕਟ ਖਾਣਾ ਹੋਊਗਾ ਦਿਹਾੜੀ ਦਾ, ਸਮਝ ਲੱਗੀ?
ਹੁਣ ਕਿੰਮੀ ਨੇ ਇਹ ਗਲਤੀ ਕਿਉਂ ਕੀਤੀ? ਕਿਉਂਕਿ ਕਿੰਮੀ ਦਾ ਸੁਪਨਾ ਸੀ ਕਿ ਪਵਨਾ ਫੋਰਨ ਜਾਵੇ। ਪਵਨਾ ਫੋਰਨ ਚਲਾ ਗਿਆ ਤੇ ਕਿੰਮੀ ਜਿਹੜੀ ਸੀਗੀ ਇੱਥੇ ਪਵਨੇ ਦੇ ਫੋਰਨ ਜਾਣ ਤੋਂ ਬਾਅਦ ਉਹ ਕਿੰਮੀ ਦਾ ਸੁਪਨਾ ਪੂਰਾ ਕਰਨ ਹੀ ਗਿਆ ਸੀ। ਜੇ ਸੋਚਿਆ ਜਾਵੇ ਤਾਂ ਕਹਿੰਦੇ ਹੁੰਦੇ ਆ ਨਾ ਵੀ ਜਿਹਨੇ ਇਨਸਾਨ ਨੇ ਵਫਾਦਾਰ ਰਹਿਣਾ, ਉਹ ਅੱਖਾਂ ਦੇ ਸਾਹਮਣੇ ਵੀ ਵਫਾਦਾਰ ਹੀ ਹੁੰਦਾ ਤੇ ਅੱਖਾਂ ਦੇ ਆਪਣੇ ਪਿੱਠ ਪਿੱਛੇ ਵੀ ਆਪਣੇ ਵਫਾਦਾਰ ਹੀ ਰਹਿੰਦਾ। ਤਾਂ ਪਵਨੇ ਨੇ ਇਹਦਾ ਸੁਪਨਾ ਪੂਰਾ ਕਰਨ ਵਾਸਤੇ ਵੀ ਕਿੰਮੀ ਦੀ ਫੈਮਿਲੀ ਦਾ ਤੇ ਕਿੰਮੀ ਦਾ ਸੁਪਨਾ ਸੀ ਵੀ ਪਵਨਾ ਫੋਰਨ ਜਾਵੇ, ਸੋ ਫੋਰਨ ਗਿਆ। ਪਰ ਕਿੰਮੀ ਉਹਦੀ ਐਬਸੈਂਸ ਦੇ ਵਿੱਚ ਇੱਥੇ ਇੰਨੀ ਇਕੱਲੀ ਹੋ ਗਈ ਕਿ ਕਿੰਮੀ ਬਾਹਰ ਸਹਾਰੇ ਭਾਲਣ ਲੱਗ ਗਈ। ਤਾਂ ਇਹਦੇ ਵਿੱਚ ਤੁਸੀਂ ਦੇਖੋ ਵੀ ਗਲਤੀ ਕਿਤੇ ਵੀ ਪਵਨੇ ਦੀ ਤਾਂ ਹੈ ਨਹੀਂ, ਕਿੰਮੀ ਦੀ ਹੀ ਗਲਤੀ ਹੈ। ਇਹ ਲੋਕ ਜਿਹੜੇ ਹੈਗੇ ਨੇ ਨਾ, ਮਤਲਬ ਸਿਰਫ ਆਪਣੇ ਕੁਛ ਕੁ ਜਿਹੜੇ ਹੈਗੇ ਆ ਆਪਣੇ ਦਿਮਾਗ, ਜਿਹੜਾ ਆਪਣੇ ਦਿਮਾਗ ਦਾ ਫਤੂਰ ਆ, ਇਹਨਾਂ ਚੀਜ਼ਾਂ ਨੂੰ ਪੂਰਾ ਕਰਨ ਦੀ ਖਾਤਰ ਰਿਸ਼ਤੇ ਖਰਾਬ ਕਰ ਰਹੇ ਨੇ। ਇਹਨਾਂ ਲੋਕਾਂ ਨੂੰ ਦੇਖ ਦੇਖ ਕੇ ਆਮ ਲੋਕ ਵਿਗੜ ਰਹੇ ਨੇ, ਆਮ ਲੋਕ ਖਰਾਬ ਹੋ ਰਹੇ ਨੇ। ਅੱਜ ਕੱਲ੍ਹ ਤਾਂ ਇਹ ਚੀਜ਼ਾਂ ਆਮ ਹੀ ਹੋ ਗਈਆਂ।
ਪਹਿਲਾਂ ਟੀਵੀ ਦੇ ਵਿੱਚ ਇਹੋ ਜਿਹਾ ਕੁਝ ਦੇਖਣ ਨੂੰ ਮਿਲਦਾ ਸੀ ਆਪਾਂ ਨੂੰ, ਮੂਵੀਜ਼ 'ਚ ਦੇਖਣ ਨੂੰ ਮਿਲਦਾ ਸੀ, ਹੁਣ ਤਾਂ ਇਹ ਚੀਜ਼ਾਂ ਆਮ ਹੋ ਗਈਆਂ। ਮਾਮੀ ਨੂੰ ਮਤਲਬ ਆਪਣੇ ਭਾਣਜੇ ਦੇ ਨਾਲ ਚਲੀ ਗਈ ਜਾਂ ਹਨਾ ਚਾਚਾ ਭਤੀਜੀ ਦੇ ਨਾਲ, ਮਤਲਬ ਇਹ ਚੀਜ਼ਾਂ ਆਮ, ਦਿਓਰ ਭਰਜਾਈ ਸਭ ਕੁਝ ਆਮ ਹੋਇਆ ਪਿਆ। ਕਿਉਂ ਹੋਇਆ ਪਿਆ? ਇਹਨਾਂ ਲੋਕਾਂ ਨੂੰ ਦੇਖ ਦੇਖ ਕੇ। ਹੁਣ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਹੋਰ ਦਿਖਾਉਂਦੀ ਆ। ਆ ਜਿਹੜੀ ਮਹਿਕਪ੍ਰੀਤ ਆ, ਮਹਿਕਪ੍ਰੀਤ ਦੇ ਦਾਦੇ ਨੇ ਆਪਣੇ ਪੁੱਤ ਨੂੰ ਹੀ, ਮਤਲਬ ਮਹਿਕ ਦੇ ਫਾਦਰ ਨੂੰ ਹੀ ਮਾਰ ਦਿੱਤਾ। ਤੇ ਕਿਉਂ ਮਾਰਿਆ? ਸਿਰਫ ਮਹਿਕ ਦੇ ਕਰਕੇ। ਤੇ ਹੁਣ ਮਹਿਕ ਜਿਹੜੀ ਹੈਗੀ ਆ, ਇੱਕ ਨੰਬਰ ਦੀ ਬੇਸ਼ਰਮ ਕੁੜੀ ਕਹੂੰਗੀ ਮੈਂ, ਬਿਨ ਵਿਆਹ ਤੋਂ, ਠੀਕ ਹੈ, ਇੱਕ ਮੁੰਡੇ ਨਾਲ ਰਹਿ ਰਹੀ ਆ, ਪੰਜ ਨੇ ਚੂੜੇ ਬਦਲਤੇ। ਹਜੇ ਉਹ ਕਹਿੰਦੀ ਆ ਵੀ ਮੈਨੂੰ ਮੇਰੇ ਪਿਓ ਦਾ ਦੁੱਖ ਆ, ਮੈਂ ਡਿਪਰੈਸ਼ਨ 'ਚ ਚਲੀ ਜਾਂਦੀ ਆ, ਮੈਨੂੰ ਟੈਨਸ਼ਨ ਆ, ਹਨਾ। ਮੈਂ ਇੱਕ ਵੀਡੀਓ ਕਲਿੱਪ ਐਡ ਕਰਦੀ ਆ ਸਾਈਡ ਤੇ, ਤੁਸੀਂ ਦੇਖੀ ਚੱਲਿਓ ਵੀ ਇਹ ਚੀਜ਼ਾਂ ਸੋਸ਼ਲ ਮੀਡੀਆ ਤੇ ਪੋਸਟ ਕਰਨ ਵਾਲੀਆਂ ਹੈਗੀਆਂ, ਮੈਨੂੰ ਐਂ ਦੱਸੋ। ਇਸ ਤੋਂ ਪਹਿਲਾਂ ਇਹ ਦੂਜੇ ਮੁੰਡੇ ਨਾਲ ਵੀਡੀਓਜ਼ ਪਾਉਂਦੀ ਹੁੰਦੀ ਸੀ, ਦੇਖ ਲਓ ਸਾਈਡ ਤੇ ਚੱਲੀ ਜਾਂਦੀ ਹੈ ਕਲਿੱਪ, ਉਹਦੇ ਨਾਲ ਪਾਉਂਦੀ ਹੁੰਦੀ ਸੀ, ਠੀਕ ਹੈ। ਤੇ ਹੁਣ ਇਹ ਦੋ ਮਹੀਨੇ ਤਿੰਨ ਮਹੀਨੇ, ਵੱਧ ਤੋਂ ਵੱਧ ਕੀ ਕਹਿਣਾ ਛੇ ਮਹੀਨੇ ਕੱਟ ਜੇ ਤਾਂ ਮੈਂ ਕਹਿੰਦੀ ਆ ਵੀ ਰਿਕਾਰਡ ਪੈਦਾ ਹੋ ਜੇ ਵੀ ਇਹਨੇ ਛੇ ਮਹੀਨੇ ਕੱਟ ਲਏ, ਠੀਕ ਹੈ। ਉਹ ਮੁੰਡਾ ਅਗਲਾ ਚਲਾਕ ਆ, ਉਹ ਆਪਣਾ ਫੇਸ ਦਿਖਾਉਂਦਾ ਨਹੀਂ। ਇਹਦਾ ਕਹਿਣਾ ਵੀ ਮੈਂ ਨਹੀਂ ਉਹਦਾ ਫੇਸ ਦਿਖਾ ਰਹੀ ਕਿਉਂਕਿ ਲੋਕ ਮੈਨੂੰ ਮਾੜਾ ਚੰਗਾ ਬੋਲਦੇ ਨੇ। ਫੇਸ ਦਿਖਾ ਨਾ ਦਿਖਾ, ਲੋਕ ਤਾਂ ਉਹਨੂੰ ਮਾੜਾ ਬੋਲੀ ਜਾਂਦੇ ਨੇ ਜਿਨ੍ਹਾਂ ਨੇ ਬੋਲਣਾ, ਤੇ ਜਿਨ੍ਹਾਂ ਨੂੰ ਪਤਾ ਵੀ ਉਹ ਕੌਣ ਆ ਉਹਨਾਂ ਨੂੰ ਪਤਾ ਹੀ ਆ ਵੀ ਉਹ ਕੌਣ ਆ, ਹਨਾ। ਉਹ ਇਨਸਾਨ ਖੁਦ ਆਪਣਾ ਫੇਸ ਨਹੀਂ ਦਿਖਾ ਰਿਹਾ, ਕਿਸੇ ਗੱਲ ਤੋਂ ਨਹੀਂ ਦਿਖਾ ਰਿਹਾ। ਇਸ ਕਮਲੀ ਦੇ ਦਿਮਾਗ 'ਚ ਇਹ ਚੀਜ਼ਾਂ ਹੈ ਨਹੀਂ। ਤੇ ਮੈਂ ਹੈਰਾਨ ਆ ਉਹਨਾਂ ਸਬਸਕ੍ਰਾਈਬਰਸ ਤੇ ਜਿਹੜੇ ਦਸ ਗਿਆਰਾਂ ਹਜ਼ਾਰ ਇਹਦੇ ਸਬਸਕ੍ਰਾਈਬਰ ਹੈਗੇ ਨੇ ਨਾ, ਮੈਂ ਹੈਰਾਨ ਆ ਵੀ ਉਹਨਾਂ ਦੇ ਵਿੱਚੋਂ ਕਿਹੜੇ ਲੋਕ ਨੇ ਉਹ ਜਿਹੜੇ ਇਹਨੂੰ ਸਬਸਕ੍ਰਾਈਬ ਕਰੀ ਬੈਠੇ ਨੇ, ਜਿਹੜੇ ਇਹਨੂੰ ਦੇਖਦੇ ਨੇ, ਵੀ ਕੀ ਸਿਖਾਉਂਦੀ ਹੈ ਇਹ। ਇਹੋ ਜਿਹੇ ਲੋਕਾਂ ਤੋਂ ਪਾਸਾ ਵੱਟੋ, ਪਾਸਾ ਰੱਖਿਆ ਕਰੋ ਤਾਂ ਚੰਗੇ ਰਹੋਗੇ। ਬਾਕੀ ਜੀ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮੇਰੀ ਵੀਡੀਓ ਸਿਰਫ ਇੱਕ ਐਂਟਰਟੇਨਮੈਂਟ ਪਰਪਸ ਦੇ ਲਈ ਹੁੰਦੀ ਹੈ ਤੇ ਤੁਹਾਨੂੰ ਜਿਹੜੇ ਮੇਰੇ ਸਬਸਕ੍ਰਾਈਬਰਸ ਮੈਨੂੰ ਪਿਆਰ ਕਰਦੇ ਨੇ, ਮੈਨੂੰ ਦੇਖਣਾ ਪਸੰਦ ਕਰਦੇ ਨੇ, ਉਹਨਾਂ ਦੇ ਲਈ ਇੱਕ ਨਵੀਂ ਤੋਂ ਨਵੀਂ ਅਪਡੇਟ ਦੇਣ ਦੇ ਵਾਸਤੇ ਹੁੰਦੀ ਹੈ। ਤੇ ਛੋਟੀ ਜਿਹੀ ਵੀਡੀਓ ਦੇ ਵਿੱਚ ਜੇ ਤੁਹਾਨੂੰ ਲੱਗਿਆ ਵੀ ਕਿਤੇ ਕੋਈ ਗਲਤੀ ਫਲਤੀ ਹੋ ਗਈ ਤਾਂ ਮਾਫ ਕਰਿਓ, ਤੇ ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ।